ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਚਾਚਾ ਭਤੀਜਾ YouTube channel. ਆਸ ਕਰਦਾ ਸਾਰੇ ਠੀਕ ਠਾਕ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ੍ਹ ਪੰਜ ਤਰੀਕ ਨੂੰ ਰਾਤ ਨੂੰ ਬਹੁਤ ਹਨੇਰੀ ਆਈ ਆ ਬਹੁਤ ਜਗ੍ਹਾ ਤੇ, ਕਾਫੀ ਨੁਕਸਾਨ ਹੋਇਆ ਹੈ ਨਾ ਜਿਵੇਂ ਕਿ, ਤੇ ਮੈਂ ਤੁਹਾਨੂੰ ਦਿਖਾਉਣਾ ਇੱਧਰ ਨੁਕਸਾਨ ਸਾਡਾ ਵੀ ਖਾਸਾ ਹੋ ਗਿਆ। ਤੇ ਟੀਨਾਂ ਵਾਲੀਆਂ ਸਾਰੀਆਂ ਉਡਾਤੀਆਂ, ਇੱਥੇ ਤੂੜੀ ਪਾਈ ਹੋਈ ਸੀ। ਆਹ ਆਪਣਾ ਨਾ ਘਰ ਤੋਂ ਬਾਹਰ ਬਣਾਇਆ ਹੋਇਆ ਸੀਗਾ ਤੂੜੀ ਵਾਲਾ, ਤੇ ਤੂੜੀ ਪਾਈ ਹੋਈ ਸੀ, ਟੀਨਾਂ ਪਾਈਆਂ ਹੋਈਆਂ ਸੀ ਇਹਦੇ ਵਿੱਚੋਂ ਵਿੱਚੋਂ, ਤੇ ਕਾਫੀ ਨੁਕਸਾਨ ਹੋ ਗਿਆ। ਤੇ ਮੈਂ ਤੁਹਾਨੂੰ ਦਿਖਾਉਣਾ ਅੰਦਰੋਂ ਜਾ ਕੇ। ਇਹ ਸਾਰੀਆਂ ਨਾ ਉੜ ਕੇ ਟੀਨਾਂ ਨਾਲ ਦਾ ਘਰ ਆ ਜਿਹੜਾ ਗੁਆਂਢੀਆਂ ਦਾ, ਉਹਨਾਂ ਦੇ ਘਰੇ ਪਈਆਂ ਨੇ ਸਾਰੀਆਂ ਹੀ, ਸਾਰੀਆਂ ਹੀ ਉੜ ਗਈਆਂ, ਟੋਟਲ ਇੱਕ ਵੀ ਨਹੀਂ ਬਚੀ। ਦੇਖੋ ਆਹ ਪਈਆਂ ਨੇ ਕੋ ਟੁੱਟੀਆਂ ਆਈ, ਮਤਲਬ ਚੂਰਾ ਚੂਰਾ ਹੋਇਆ ਪਿਆ, ਨਾਲ ਗੁਆਂਢੀਆਂ ਦੇ ਘਰੇ ਪਈਆਂ ਨੇ ਸਾਰੀਆਂ, ਸਾਰੀਆਂ ਦੇ ਸਾਰੀਆਂ ਉੜ ਗਈਆਂ, ਸਾਲੀ ਇੱਕ ਵੀ ਨਹੀਂ ਬਚੀ। ਆਹ ਬਚ ਗਈਆਂ ਹਜੇ, ਸ਼ੁਕਰ ਹੈ ਬਣਾ ਉੜ ਗਈਆਂ। ਇਹਦਾ ਆਹ ਵਿੱਚੋਂ ਇੱਕ ਪੀਸ ਜਿਹਾ ਹੀ ਉੜਿਆ। ਤੇ ਹਨੇਰੀ ਬਾਈ ਹੈ ਵੀ ਬਹੁਤ ਜ਼ਿਆਦਾ ਸੀ। ਮੀਂਹ ਤਾਂ ਇੰਨਾ ਪਿਆ ਨਹੀਂ ਹੈਗਾ, ਜੇ ਮੀਂਹ ਪੈ ਜਾਂਦਾ ਮੀਂਹ ਨਾਲ ਚਲੋ ਥੋੜ੍ਹਾ ਜਿਹਾ ਫਾਇਦਾ ਹੋ ਜਾਣਾ ਸੀਗਾ, ਮੌਸਮ ਦਾ ਟੈਂਪਰੇਚਰ ਦਾ ਫਰਕ, ਗਰਮੀ ਦਾ ਪੈ ਜਾਣਾ ਸੀ। ਮੀਂਹ ਨਹੀਂ ਪਿਆ, ਮੀਂਹ ਤਾਂ ਕਣੀਆਂ ਜਿਹੀਆਂ ਕਣੀ ਕੰਮਣ ਜਿਹਾ ਹੀ ਹੋਇਆ, ਪਰ ਹਨੇਰੀ ਬਹੁਤ ਜ਼ਿਆਦਾ ਸੀ, ਡਰ ਲੱਗਦਾ ਸੀ ਕੱਲ੍ਹ ਤਾਂ ਇੰਨੀ ਹਨੇਰੀ ਸੀ। ਇੰਨਾ ਸਾਲਾ ਖੜਕਾ ਹੋਵੇ ਨਾ ਧਾੜ ਧਾੜ, ਟੀਨਾ ਟੂਨਾ ਹੋਰ ਕੋਈ ਹਲਕਾ ਫੁਲਕਾ ਸਮਾਨ ਜਿਹੜਾ ਉੱਪਰ ਕੋਠਿਆਂ 'ਤੇ ਪਿਆ ਸੀ ਲੋਕਾਂ ਦਾ, ਸਭ ਉਡਾ ਕੇ ਮਾਰਿਆ, ਕੁਛ ਨਹੀਂ ਛੱਡਿਆ। ਤੇ ਹਨੇਰੀ ਨਾਲ ਨੁਕਸਾਨ ਤਾਂ ਓਏ ਬਾਕੀ ਐਂ ਆ ਯਾਰ, ਜਦੋਂ ਐਂ ਦਾ ਹਨੇਰੀ ਆਉਂਦੀ ਆ, ਤੂਫਾਨ ਜਿਹਾ ਆਉਂਦਾ, ਇਹਦੇ ਨਾਲ ਨੁਕਸਾਨ ਹੁੰਦਾ ਹੀ ਆ ਹੈ ਨਾ, ਟੀਨਾ ਟੂਨਾ ਦਾ ਖਾਸ ਕਰਕੇ। ਤੇ ਇਹ ਚੀਜ਼ਾਂ ਨੁਕਸਾਨ ਹੁੰਦਾ। ਬਾਕੀ ਮੈਂ ਤੁਹਾਨੂੰ ਉੱਪਰੋਂ ਦਿਖਾਉਣਾ ਕੋਠੇ ਤੋਂ ਜਾ ਕੇ ਕਿਵੇਂ ਇੱਧਰਲੇ ਪਾਸਿਓਂ ਚੱਕ ਕੇ ਜਿਹੜੀਆਂ ਨਾਲ ਦੇ ਘਰ ਵਾਲਿਆਂ ਦੇ ਘਰੇ ਮਾਰੀਆਂ ਨੇ ਟੀਨਾਂ ਸਾਰੀਆਂ, ਇਹ ਬਚ ਗਈਆਂ ਸਾਲੀਆਂ, ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਉੜੀਆਂ ਨੇ। ਇਹਦਾ ਤਾਂ ਇੱਕ ਪੀਸ ਜਿਹਾ ਹੀ ਉੜਿਆ ਵਿੱਚੋਂ। ਉਹ ਮੈਂ ਤੁਹਾਨੂੰ ਦਿਖਾਉਣਾ ਫੇਰ ਦੁਬਾਰੇ, ਸਾਰੀਆਂ ਦੀਆਂ ਸਾਰੀਆਂ ਹੀ ਮਾਰੀਆਂ, ਇੱਕ ਵੀ ਨਹੀਂ ਬਚੀ। ਤੇ ਹੋਰ ਸਭ ਤੋਂ ਵੱਡੀ ਗੱਲ ਦੇਖੋ, ਆਹ ਥੋੜ੍ਹਾ ਜਿਹਾ ਕੁਚਰਾ ਇੱਧਰ ਪਿਆ, ਜਿਵੇਂ ਆਹ ਪਏ ਨੇ ਦੋ ਚਾਰ ਟੋਟੇ ਛੋਟੇ ਛੋਟੇ ਆਹ ਪਏ ਨੇ, ਬਾਕੀ ਸਾਰੇ ਦਾ ਸਾਰਾ ਸਮਾਨ ਸਮੇਤ ਕਿੱਲੀਆਂ ਕੁੱਲੀਆਂ ਸਭ ਕੁਝ ਉਹਨਾਂ ਦੇ ਘਰੇ ਮਾਰਿਆ ਜਾ ਕੇ। ਸ਼ੁਕਰ ਕਰੋ ਵੀ ਇੰਨਾ ਫਾਇਦਾ ਹੋ ਗਿਆ ਵੀ ਆਮ ਆਪਾਂ ਕਈ ਵਾਰ ਆਪਦੇ ਘਰੇ ਵਿਹੜੇ ਦੇ ਵਿੱਚ ਬੰਦਾ ਕੰਮ ਕਾਰ ਕਰਦਾ, ਆਮ ਆਪਦੇ ਘਰੇ ਬੰਦਾ ਕੰਮ ਕਾਰ ਕਰਦਾ ਫਿਰਦਾ ਹੀ ਹੁੰਦਾ ਨਾ ਵਿਹੜੇ ਦੇ ਵਿੱਚ, ਇੰਨੀ ਚੀਜ਼ ਦਾ ਸ਼ੁਕਰ ਮਨਾਉਣਾ ਵੀ ਚੱਲ ਕੋਈ ਗੱਲ ਨਹੀਂ, ਟੀਨਾਂ ਨਾ ਟੁੱਟ ਗਈਆਂ ਫੇਰ ਬਣ ਜਾਣਗੀਆਂ, ਪੈ ਜਾਣਗੀਆਂ। ਵੀ ਉੱਧਰਲੇ ਪਾਸੇ ਜੇ ਕੋਈ ਬੰਦਾ ਫਿਰਦਾ ਹੁੰਦਾ, ਕਿਸੇ ਦਾ ਬੰਦਾ ਨੁਕਸਾਨ ਹੋ ਜਾਂਦਾ ਨਾ ਕੋਈ, ਤਾਂ ਇਨਸਾਨ ਵਾਪਸ ਨਹੀਂ ਆਉਂਦਾ ਹੈਗਾ, ਚੀਜ਼ਾਂ ਤਾਂ ਫੇਰ ਬਣ ਜਾਂਦੀਆਂ ਨੇ। ਸੋ ਚਲੋ ਇੰਨੀ ਕੁ ਪਰਮਾਤਮਾ ਦੀ ਕਿਰਪਾ ਰਹੀ ਆ ਵੀ ਕਿਸੇ ਬੰਦੇ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹਨਾਂ ਦੇ ਘਰੇ ਕੋਈ ਬਾਹਰ ਨਹੀਂ ਸੀ ਫਿਰਦਾ। ਜੇ ਕੋਈ ਬਾਹਰ ਫਿਰਦਾ ਹੁੰਦਾ, ਟੀਨਾਂ ਜਾ ਕੇ ਵੱਜਦੀਆਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿਹੋ ਜਿਹਾ ਨੁਕਸਾਨ ਹੋ ਸਕਦਾ ਸੀ ਹੈ ਨਾ। ਉਹ ਚੀਜ਼ ਦਾ ਨੁਕਸਾਨ ਨਹੀਂ ਹੋਇਆ, ਬਸ ਸਮਾਨ ਦਾ ਯਾਨੀ ਟੀਨਾਂ ਦਾ ਹੀ ਹੋਇਆ ਜਿਹੜਾ ਹੋਇਆ। ਅਤੇ ਬਾਕੀ ਮੈਂ ਤੁਹਾਨੂੰ ਉੱਪਰੋਂ ਜਾ ਕੇ ਦਿਖਾਉਣਾ ਦ੍ਰਿਸ਼ ਸਾਰਾ, ਕਿਹੜੇ ਹਿਸਾਬ ਨਾਲ ਕੀ ਸਿਸਟਮ ਸਾਰਾ ਹੋਇਆ।
ਉੱਪਰੋਂ ਮੈਂ ਤੁਹਾਨੂੰ ਦਿਖਾਉਣਾ ਜਾ ਕੇ। ਤੇ ਆਹ ਆਪਣੇ ਨਾਰ ਲੱਗੇ ਹੋਏ ਆ ਜੀ, ਇਹ ਬਹੁਤ ਵਧੀਆ ਬੂਟਾ, ਇਹ ਬਹੁਤ ਵਧੀਆ ਮੋਟੇ ਮੋਟੇ ਬੜੇ ਬੜੇ ਐਡੇ ਐਡੇ ਨਾਰ ਲੱਗਦੇ ਆ ਇਹਨੂੰ। ਤੇ ਨਾਰ ਵੀ ਸਾਲੇ ਬਹੁਤ ਮਿੱਠੇ ਹੁੰਦੇ ਆ, ਵਧੀਆ ਸਾਰੇ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ, ਮੈਂ ਤੁਹਾਨੂੰ ਉੱਪਰੋਂ ਦਿਖਾਉਣਾ। ਸੋ ਆਹ ਤੁਹਾਨੂੰ ਮੈਂ ਦਿਖਾਉਣਾ ਜੀ, ਆਹ ਦੇਖੋ, ਆਹ ਜੰਗਲਾ ਜਿਹੜਾ ਇਹ ਵੀ ਹਨੇਰੀ ਨਾਲੇ ਗਿਰਿਆ, ਇਹ ਵੀ ਤਾਜ਼ਾ ਹੀ ਗਿਰਿਆ ਹੋਇਆ। ਬਾਕੀ ਆਹ ਪਾਈਆਂ ਹੋਈਆਂ ਸੀਗੀਆਂ ਉਰੇ, ਜਿਹੜੀਆਂ ਇੱਥੋਂ ਚੱਕ ਕੇ ਇੱਧਰਲੇ ਪਾਸੇ ਮਾਰੀਆਂ ਇੱਧਰ। ਆਹ ਦੇਖੋ, ਟੀਨਾਂ ਤਾਂ ਉਹਨਾਂ ਨੇ ਇਕੱਠੀਆਂ ਕਰਤੀਆਂ, ਚੈਨਰ ਅਜੇ ਉਵੇਂ ਹੀ ਪਏ ਨੇ, ਅੱਧੀਆਂ ਕੁਛ ਇੱਧਰ ਗਿਰ ਗਈਆਂ ਤੇ ਉਹ ਪਏ ਨੇ ਕੁਛ ਕੁ ਟੋਟੇ ਆ ਪਈਆਂ ਨੇ। ਇੱਥੋਂ ਹਵਾ ਨਾਲ ਉੜ ਕੇ ਇੱਥੋਂ ਇੱਧਰ ਗਿਰੀਆਂ ਨੇ ਆ ਕੇ। ਤੇ ਜਿਵੇਂ ਹੁਣ ਇੱਧਰ ਸਬਜ਼ੀਆਂ ਵੀ ਬੀਜੀਆਂ ਹੋਈਆਂ ਨੇ, ਕਈ ਵਾਰ ਬੰਦਾ ਵੈਸੇ ਫਿਰਦਾ ਹੁੰਦਾ ਨਾ, ਜਾਂ ਕੋਈ ਚੀਜ਼ ਬਾਹਰ ਪਈ ਹੁੰਦੀ, ਅਗਲਾ ਕਹਿੰਦਾ ਹਨੇਰੀ ਆ ਵੀ ਚੀਜ਼ ਚੱਕ ਕੇ ਲਿਆ ਕੇ ਅੰਦਰ ਰੱਖ ਲੈਂਦੇ ਆ, ਤੇ ਉਵੇਂ ਕੁਛ ਵੀ ਹੋ ਸਕਦਾ। ਚਲੋ ਫਿਰ ਵੀ ਬਹੁਤ ਬਚਤ ਰਹੀ ਆ। ਇੱਕ ਆ ਜੰਗਲਾ ਵੀ ਟੁੱਟ ਗਿਆ, ਹਨੇਰੀ ਕਾਹਦੀ, ਤੂਫਾਨ ਸੀ। ਤੇ ਇੱਕ ਸਾਡਾ, ਹਾਂ ਮੈਂ ਸੱਚ ਤੁਹਾਨੂੰ ਹੋਰ ਇੱਕ ਬਹੁਤ ਵੱਡਾ ਕਾਰਨ ਦੱਸ ਦਵਾਂ। ਇੱਥੇ ਨਾ ਇਹਦੇ ਪਰਲੇ ਪਾਸੇ ਦਰਖਤ ਖੜੇ ਸੀ ਇੱਕ ਦੋ, ਉਹ ਦਰਖਤ ਹਲੇ ਦੋ ਕੁ ਦਿਨ ਪਹਿਲਾਂ ਹੀ ਵੱਢੇ ਨੇ। ਤੁਸੀਂ ਦੇਖ ਲਓ ਨਾ ਵੀ ਰੁੱਖ ਲਾਓ, ਹਰੇਕ ਬੰਦਾ ਕਹਿੰਦਾ ਵੀ ਰੁੱਖਾਂ ਦਾ ਕਿੰਨਾ ਬੈਨੀਫਿਟ ਆ। ਤੇ ਜਿਹੜਾ ਆਪਾਂ ਨੂੰ ਸਰੀਰ ਪੱਖੀ ਬੈਨੀਫਿਟ ਹੋਣਾ ਉਹ ਤਾਂ ਹੋਣਾ ਹੀ ਹੋਣਾ, ਜਿਵੇਂ ਕਿ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆਕਸੀਜਨ ਦਰਖਤਾਂ ਤੋਂ ਮਿਲਦੀ ਆ ਨਾ, ਦਰਖਤਾਂ ਦਾ ਕਿੰਨਾ ਫਾਇਦਾ, ਟੈਂਪਰੇਚਰ ਦਾ ਵੀ ਬਹੁਤ ਫਰਕ ਪੈਂਦਾ ਦਰਖਤ ਲੱਗੇ ਹੋਣ ਜਿੰਨੇ। ਤੇ ਇਹੋ ਜਿਹਾ ਵੀ ਨੁਕਸਾਨ ਦਰਖਤ ਰੋਕਦੇ ਆ, ਜਿਵੇਂ ਉੱਧਰ ਹੁਣ ਉੱਧਰ ਵੀ ਟੀਨਾਂ ਉੱਥੇ ਹੀ ਪਾਈਆਂ ਹੋਈਆਂ ਨੇ ਆਪਣੀਆਂ, ਆਹ ਵੀ ਪਾਈਆਂ ਹੋਈਆਂ ਨੇ ਨਾ, ਆਹ ਵੀ ਸੀਗੀਆਂ। ਇੱਥੋਂ ਦਰਖਤ ਵੱਢੇ ਨੇ, ਆਹ ਇੱਕ ਛੋਟਾ ਜਿਹਾ ਰਹਿ ਗਿਆ ਸੀ ਜਾਮਣ ਦਾ, ਤੇ ਉਹ ਦਰਖਤ ਪੱਟਣ ਕਰਕੇ ਹਨੇਰੀ ਤਾਂ ਅੱਗੇ ਵੀ ਆਉਂਦੀ ਆ, ਬਚਤ ਹੋ ਜਾਂਦੀ ਸੀ, ਉਹ ਦਰਖਤ ਪੱਟਣ ਕਰਕੇ ਸਾਰੀਆਂ ਟੀਨਾਂ ਚੱਕ ਕੇ ਕਰਤਾ ਇਹਨਾਂ ਦਾ ਕੰਮ, ਉਲਟਾਤੀਆਂ। ਵੀ ਜਾਣੀ ਇੰਨਾ ਬੈਨੀਫਿਟ ਆ ਦਰਖਤਾਂ ਦਾ ਵੀ ਆਪਾਂ ਨੂੰ ਦਰਖਤ ਰੁੱਖ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ ਹਨਾ। ਤੇ ਬਹੁਤ ਜ਼ਿਆਦਾ ਜਾਣੀ ਬਚਤ ਹੀ ਹੋਈ ਆ ਜਿਵੇਂ ਕਹਿ ਲਈਏ। ਹੋਰ ਵੀ ਬਹੁਤ ਹੋ ਸਕਦਾ ਪਿੰਡ ਦੇ ਵਿੱਚ ਕਿਸੇ ਦਾ ਨੁਕਸਾਨ ਹੋਇਆ ਹੋਵੇ, ਤੇ ਆਪਣਾ ਤਾਂ ਜਾਣੀ ਆਹ ਕੁੰਡਾ ਹੋ ਗਿਆ। ਸੋ ਇਸੇ ਕਰਕੇ ਕਹਿੰਦੇ ਹੁੰਦੇ ਆ ਵੀ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ, ਦਰਖਤ ਲਾਉਣੇ ਚਾਹੀਦੇ ਆ ਹਨਾ। ਦਰਖਤਾਂ ਦਾ ਫਾਇਦਾ ਹੀ ਹੁੰਦਾ ਜਿੰਨਾ ਹੁੰਦਾ। ਤੇ ਦਰਖਤਾਂ ਨਾਲ ਵੈਸੇ ਵੀ ਬੰਦੇ ਦਾ ਬਹੁਤ ਜ਼ਿਆਦਾ ਆਪਾਂ ਨੂੰ ਫਾਇਦਾ ਦਰਖਤਾਂ ਦਾ, ਛਾਂ ਦਿੰਦੇ ਨੇ ਦਰਖਤ ਨਾ। ਤੇ ਜੇ ਕੋਈ ਫਲ ਲਾਇਆ ਹੋਇਆ, ਫਲ ਫਰੂਟ ਘਰ ਦਾ ਹੋ ਜਾਂਦਾ। ਤੇ ਬਾਕੀ ਇੱਦਾਂ ਦੇ ਨੁਕਸਾਨ ਹੋਣੋਂ ਬਚ ਜਾਂਦੇ ਆ। ਜੇ ਹੁਣ ਉਹ ਦਰਖਤ ਨਾ ਵੱਢੇ ਹੁੰਦੇ ਆਪਣੇ ਤਾਂ ਇਹ ਟੀਨਾਂ ਨਹੀਂ ਸੀ ਉੱਡਦੀਆਂ। ਤਾਂ ਤੁਹਾਨੂੰ ਸਭ ਨੂੰ ਪਤਾ ਵੀ ਟੀਨਾਂ ਹਲਕੀਆਂ ਹੀ ਹੁੰਦੀਆਂ ਨੇ ਇਹ। ਹਵਾ ਬੜੀ ਵਿੱਚ ਕਿਸੇ ਪਾਸੋਂ ਨਿਕਲਣ ਨੂੰ ਕ੍ਰੋਸਿੰਗ ਹੈ ਨਹੀਂ ਸੀ, ਉਹਨੇ ਚੱਕ ਕੇ ਉਲਟਾ ਕੇ ਇੱਧਰ ਕਰਤਾ ਕੰਮ ਜਿਹਾ ਇਹਨਾਂ ਦਾ। ਬਾਕੀ ਆਹ ਸਾਲਾ ਜੰਗਲੇ ਦੀ ਸਮਝ ਨਹੀਂ ਆਈ ਹੈਗੀ ਵੀ ਜੰਗਲਾ ਵੀ ਵਿੱਚੇ ਮਾਰਿਆ ਚੱਕ ਕੇ, ਇੰਨਾ ਕੁ ਟੁੱਟਿਆ ਇੰਨਾ ਗਿਆ ਜਿਵੇਂ ਕਿ ਬੰਦੇ ਦਾ ਪਾੜ ਪਾਇਆ ਹੁੰਦਾ। ਤੇ ਇਹ ਜਾਣੀ ਆਪਣਾ ਹੋਇਆ। ਤੇ ਬਾਕੀ ਵੀਰੇ ਵੀਡੀਓਆਂ ਮੇਰੇ ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਇਹੀ ਬੇਨਤੀ ਆ ਵੀ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਕਮੈਂਟ ਕਰਕੇ ਦੱਸ ਦਿਆ ਕਰੋ ਵੀ ਤੁਹਾਡੀ ਆਹ ਗਲਤੀ ਆ। ਬੋਲਣ ਚੱਲਣ ਦੇ ਵਿੱਚ ਬਹੁਤ ਸੁਧਾਰ ਕਰ ਰਹੇ ਆ ਹਨਾ, ਵੀ ਕੋਈ ਵੀਡੀਓ ਦੇ ਵਿੱਚ ਗਾਲ ਨਾ ਨਿਕਲੇ, ਸਾਡੀਆਂ ਭੈਣਾਂ ਨੇ ਦੇਖਣੀਆਂ ਹੁੰਦੀਆਂ ਨੇ ਵੀਡੀਓਆਂ। ਤੇ ਕੋਸ਼ਿਸ਼ ਬਹੁਤ ਕਰ ਰਹੇ ਹਾਂ, ਬਹੁਤ ਸੋਚ ਸਮਝ ਕੇ ਬੋਲੀਦਾ ਹਨਾ, ਪਰ ਫਿਰ ਵੀ ਕਦੇ ਕੋਈ ਨਾ ਗਾਲ ਜੇ ਨਿਕਲ ਵੀ ਜਾਂਦੀ ਆ ਤਾਂ ਉਹਦੇ ਲਈ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ। ਤੇ ਵੈਸੇ ਬਹੁਤ ਚੀ ਇਹ ਚੀਜ਼ ਦਾ ਧਿਆਨ ਵੀ ਰੱਖਦੇ ਆ ਹਨਾ ਵੀ ਕੋਈ ਗਾਲ ਨਾ ਨਿਕਲੇ। ਤੇ ਵੈਸੇ ਤੁਹਾਨੂੰ ਸਭ ਨੂੰ ਪਤਾ ਹੀ ਆ ਵੀ YouTube ਤੇ ਜੋ ਕੁਛ ਚੱਲਦਾ, ਕੋਈ ਕਾਸੀ ਚੀਜ਼ ਦਾ ਧਿਆਨ ਨਹੀਂ ਰੱਖਦਾ। ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਵੀ ਇਹ ਵੀਡੀਓਆਂ ਨੇ ਜਿਹੜੀਆਂ ਸਾਡੇ ਭਰਾਵਾਂ ਨੇ ਦੇਖਣੀਆਂ ਨੇ ਹਨਾ, ਸਾਡੀਆਂ ਬਹੁਤ ਭੈਣਾਂ ਵੀ ਦੇਖਦੀਆਂ ਨੇ। ਕਈ ਵਾਰ ਅਗਲਾ ਪਰਿਵਾਰ ਦੇ ਦੋ ਚਾਰ ਜੀ ਇਕੱਠੇ ਹੋ ਕੇ ਬਹਿ ਜਾਂਦੇ ਨੇ, ਵੀਡੀਓ ਦੇਖਣ ਲੱਗ ਜਾਂਦੇ ਨੇ। ਤੇ ਆਪਣਾ ਤਾਂ ਚਲੋ ਚੈਨਲ ਵਾਲੇ ਐਡਾ ਨਹੀਂ ਹੋਇਆ ਵੀ ਲੋਕ ਦੇਖਦੇ ਹੋਣਗੇ ਇਸ ਤਰ੍ਹਾਂ। ਵੈਸੇ ਆਪਾਂ ਗੱਲ ਕਰਦੇ ਹਾਂ ਵੀ ਇਸ ਤਰ੍ਹਾਂ ਲੋਕ ਲੱਗ ਜਾਂਦੇ ਆ ਨਾ ਦੇਖਣ, ਤਾਂ ਉੱਥੇ ਜਦੋਂ ਕੋਈ ਮਾੜੀ ਭਾਸ਼ਾ ਦਾ ਇਸਤੇਮਾਲ ਕਰਿਆ ਹੁੰਦਾ ਵੀਡੀਓ ਦੇ ਵਿੱਚ ਤਾਂ ਉਹ ਬਹੁਤ ਬੁਰਾ ਲੱਗਦਾ। ਤਾਂ ਜਿਹੜੇ ਦੋ ਚਾਰ ਜਾਣੇ ਬੈਠੇ ਵੀਡੀਓ ਦੇਖਦੇ ਹੁੰਦੇ ਆ, ਆਪਸ ਵਿੱਚ ਅਗਲਾ ਬੇਸ਼ਰਮ ਜਿਹਾ ਹੋ ਜਾਂਦਾ ਇੱਕ ਕਿਸਮ ਦਾ ਦੇਖ ਕੇ ਵੀਡੀਓ ਹੈ ਨਾ, ਵੀ ਇਸ ਕਰਕੇ ਗੰਦ ਨਹੀਂ ਪਰੋਸਣਾ ਚਾਹੀਦਾ। ਤੇ ਇਹੀ ਚੀਜ਼ ਦੀ ਕੋਸ਼ਿਸ਼ ਆ ਵੀ ਵਧੀਆ ਤਰੀਕੇ ਨਾਲ ਵੀਡੀਓ ਬਣਾਇਆ ਕਰੀਏ, ਕਿਸੇ ਨਾ ਕਿਸੇ ਮੁੱਦੇ ਤੇ ਲੈ ਕੇ ਆਇਆ ਕਰੀਏ। ਹਜੇ ਤਾਂ ਸ਼ੁਰੂਆਤ ਆ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਹੈ ਨਾ ਅੱਗੇ ਤੋਂ ਅੱਗੇ, ਤੇ ਵਧੀਆ ਤੋਂ ਵਧੀਆ ਕਿਸੇ ਨਾ ਕਿਸੇ ਮੁੱਦੇ ਤੇ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ ਤੇ ਕਿਸੇ ਨਾ ਕਿਸੇ ਕੰਸੈਪਟ ਤੇ ਬਣਾਇਆ ਕਰਾਂਗੇ ਵੀਡੀਓ। ਤੇ ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਲਾਈਕ ਕਰ ਦਿਆ ਕਰੋ ਵੀਡੀਓ ਨੂੰ ਨਾ। ਤੇ ਹੋਰ ਸਭ ਠੀਕ ਠਾਕ, ਚੜ੍ਹਦੀ ਕਲਾ। ਆਹ ਇੰਨਾ ਕੁ ਜਾਣੀ ਹੋ ਗਿਆ ਗਾ, ਮੈਂ ਕਿਹਾ ਵੀ ਜ਼ਰੂਰ ਦਿਖਾ ਦੇਵਾਂ ਵੀ ਇਹ ਨੁਕਸਾਨ ਹੋਇਆ ਤੇ ਨੁਕਸਾਨ ਹੋਣ ਦੀ ਕਾਰਨ ਕੀ ਆ। ਕਾਰਨ ਆ ਦਰਖਤ ਸੀ, ਇਹ ਦਰਖਤ ਨਾ ਪੱਟੇ ਹੁੰਦੇ ਤਾਂ ਇਹ ਨੁਕਸਾਨ ਹੋਣੋਂ ਬਚ ਜਾਣਾ ਸੀ ਨਾ। ਸੋ ਸਾਨੂੰ ਧਿਆਨ ਰੱਖਣਾ ਚਾਹੀਦਾ, ਰੁੱਖ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ, ਜਿਸ ਹਿਸਾਬ ਨਾਲ ਰੁੱਖ ਕੱਟ ਹੋ ਰਹੇ ਨੇ। ਹੁਣ ਅਸੀਂ ਆਪਣੇ ਦੇਖੀਏ, ਸਾਡੇ ਗੁਰਥਲੀ ਦੇ ਪੁਲ ਤੋਂ ਲੈ ਕੇ ਦੋਰਾਹੇ ਤੱਕ ਸਾਰੇ ਸਫੈਦੇ ਖੜ੍ਹੇ ਹੁੰਦੇ ਸੀਗੇ ਸਿਰੇ ਤੱਕ। ਗਰਮੀ ਦੇ ਵਿੱਚ ਜਿਵੇਂ ਮਰਜ਼ੀ ਜਾਈਦਾ ਸੀ, ਕਦੇ ਮਹਿਸੂਸ ਜਿਹਾ ਨਹੀਂ ਸੀ ਹੋਇਆ ਨਾ। ਇੱਕ ਤਾਂ ਸਾਰੀ ਸੜਕ 'ਤੇ ਛਾਂ ਰਹਿੰਦੀ ਸੀ ਉਹਨਾਂ ਦੀ, ਅਤੇ ਦੂਜੇ ਨੰਬਰ 'ਤੇ ਧੁੱਪ ਲੱਗਦੀ ਨਹੀਂ ਸੀ ਜਮਾਂ। ਉਹ ਸੀ ਮਤਲਬ ਬਹੁਤ ਵਧੀਆ, ਉਹਨਾਂ ਦਾ ਬਹੁਤ ਜ਼ਿਆਦਾ ਫਾਇਦਾ ਸੀਗਾ। ਅਤੇ ਜਿਹੜੇ ਸਾਡੇ ਆਪਣੇ ਏਰੀਏ ਦੇ ਨੇ ਜਾਂ ਬਾਹਰੋਂ ਕੋਈ ਵੀਡੀਓ ਦੇਖਦਾ, ਜੋ ਗੁਰਥਲੀ ਦੇ ਪੁਲ ਤੋਂ ਦੋਰਾਹੇ ਤੱਕ ਦੇ ਗਿਆ ਹੋਊਗਾ ਅੱਜ ਤੋਂ ਦਸ ਕੁ ਸਾਲ ਪਹਿਲਾਂ ਲਾ ਲਓ, ਅੱਠ ਦਸ ਸਾਲ ਪਹਿਲਾਂ, ਤਾਂ ਉਹ ਉਹਨੇ ਜ਼ਰੂਰ ਦੇਖੇ ਹੋਣਗੇ ਉਹ ਸਫੈਦੇ ਲੱਗੇ ਹੋਏ ਲਾਈਨ ਦੇ ਵਿੱਚ ਸਿਰੇ ਤੱਕ ਖੜ੍ਹੇ ਸੀ। ਅਤੇ ਜਦੋਂ ਇਹ ਹੁਣ ਡਬਲ ਰੋਡ ਹੋਇਆ, ਇਹਨਾਂ ਨੇ ਰੋਡ ਨਾਲ ਇੱਕ ਹੋਰ ਬਣਾਇਆ, ਉਸ ਟਾਈਮ ਇਹਨਾਂ ਨੇ ਸਾਰੇ ਸਿਰੇ ਤੱਕ ਸਫੈਦੇ ਕੱਟਤੇ। ਅਤੇ ਬਾ ਹੁਣ ਤਾਂ ਜੀ ਇਹ ਦੋਰਾਹੇ ਨੂੰ ਜਾਣਾ ਹੋਵੇ ਵਿਪਤਾ ਖੜ੍ਹੀ ਹੋ ਜਾਂਦੀ ਆ ਵੀ ਸਾਲੀ ਧੁੱਪ ਬਹੁਤ ਆ ਅਤੇ ਵੀ ਬਹੁਤ ਔਖਾ ਜਾਣਾ ਜਿਵੇਂ ਕਹਿ ਲਈਏ ਨਾ। ਪਹਿਲਾਂ ਬਹੁਤ ਵਧੀਆ, ਬਹੁਤ ਫਾਇਦਾ ਸੀ ਉਹ ਚੀਜ਼ ਦਾ, ਜਿਹੜਾ ਆਪਣੇ ਛਾਂ ਰਹਿੰਦੀ ਸੀ ਉੱਥੇ। ਅਤੇ ਹੁਣ ਉਹ ਸਿਰੇ ਤੋਂ ਸਿਰੇ ਤੱਕ ਧੁੱਪ ਆ, ਧੁੱਪ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿਤੇ ਜਾਣਾ, ਲੋ ਚੱਲਦੀ ਆ ਜਦੋਂ, ਬਹੁਤ ਔਖਾ ਹੁੰਦਾ ਨਾ। ਜਿੱਥੇ ਦਰਖਤ ਖੜ੍ਹਦੇ ਆ, ਛਾਂ ਹੋਵੇ ਉੱਥੇ ਨਾ ਲੋ ਚੱਲਦੀ ਆ ਨਾ ਧੁੱਪ ਆ, ਉੱਥੇ ਛਾਂ ਰਹਿੰਦੀ ਆ ਵਧੀਆ, ਜਾਣੀ ਬੰਦਾ ਸੌਖਾ ਜਿਹੇ ਤਰੀਕੇ ਨਾਲ ਉਹ ਏਰੀਏ ਨੂੰ ਪਾਰ ਕਰ ਲੈਂਦਾ ਜਿੱਥੇ ਦਰਖਤ ਲੱਗੇ ਹੋਣ। ਉਹ ਚਾਹੇ ਕੋਈ ਵੀ ਦਰਖਤ ਹੋਵੇ, ਕੋਈ ਵੀ ਵਰਾਇਟੀ ਹੋਵੇ, ਯਾਨੀ ਦਰਖਤਾਂ ਦਾ ਬਹੁਤ ਫਾਇਦਾ ਜੀ ਆ। ਸਾਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ, ਇਹ ਚੀਜ਼ ਦਾ ਸਾਨੂੰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਨਾ ਜੀ।
ਸੋ ਰਹਿਰਾਸ ਸਾਹਿਬ ਦਾ ਟਾਈਮ ਹੋ ਗਿਆ ਜੀ, ਬਾਬਾ ਜੀ ਪਾਠ ਕਰਨ ਲੱਗ ਗਏ ਗੁਰਦੁਆਰਾ ਸਾਹਿਬ। ਸੋ ਹੁਣ ਆਪਾਂ ਚੱਲਦੇ ਹਾਂ ਥੱਲੇ, ਤੇ ਮੈਂ ਤੁਹਾਨੂੰ ਇਹੀ ਦਿਖਾਉਣਾ ਸੀਗਾ ਵੀ ਜਿਹੜਾ ਨੁਕਸਾਨ ਹੋਇਆ, ਨੁਕਸਾਨ ਹੋਇਆ ਕਿਵੇਂ ਆ ਨਾ। ਹਨੇਰੀ ਦਾ ਚਲੋ ਆਈ ਆ, ਜੋ ਹੋਣਾ ਹੋਣਾ ਹੀ ਆ, ਪਰ ਜੇ ਇੱਥੇ ਦਰਖਤ ਖੜ੍ਹੇ ਹੁੰਦੇ, ਨਾ ਕੱਟੇ ਹੁੰਦੇ, ਤਾਂ ਹੋ ਸਕਦਾ ਤਾਂ ਇਹ ਚੀਜ਼ ਬਚਤ ਇਹ ਚੀਜ਼ ਦੀ ਹੋ ਸਕਦੀ ਸੀ। ਸੋ ਹੁਣ ਆਪਾਂ ਚੱਲਦੇ ਹਾਂ ਜੀ ਥੱਲੇ, ਤੇ ਥੱਲੇ ਜਾ ਕੇ ਬਾਕੀ ਚਾਚੇ ਨਾਲ ਕਰਦੇ ਹਾਂ ਗੱਲਬਾਤ, ਉਹਦੇ ਵਿਚਾਰ ਸੁਣਦੇ ਹਾਂ ਵੀ ਉਹ ਕੀ ਕਹਿੰਦਾ ਇਹ ਚੀਜ਼ ਦੇ ਉੱਪਰ। ਇਹ ਹੈ ਜੀ ਆਪਣੀ ਕੋਕੋ, ਕੋਕੋ ਕੋ ਭਾਈ ਦੇ ਨਾਲ ਹੀ।
ਉਹਦੇ ਨਵਾਂ ਲਿਆਂਦਾ।
ਇਹ ਕਿਹੜਾ ਚਾਚਾ?
ਇਹਦੀ ਬ੍ਰਾਂਡ ਬਿਗਲ, ਬਿਗਲ।
ਇਹ ਹੈ ਕਿਹੜਾ? ਇਹ ਲਿਆਂਦਾ ਜੀ ਇੱਕ ਆਪਾਂ ਹੋਰ ਕਤੂਰਾ ਬਿਗਲ, ਬਿਗਲ ਨਸਲ ਹੈ ਬਿਗਲ।
ਹਾਂ,
ਓਕੇ ਓਕੇ, ਹਜੇ ਤਾਂ ਮੈਂ ਨਾ ਅੱਖਾਂ ਵੀ ਨਹੀਂ ਖੁੱਲੀਆਂ ਨੇ ਵਿਚਾਰੇ ਦੀਆਂ।
ਇਹ ਤਾਂ ਪੰਜ ਦਿਨ ਦਾ
ਹੂੰ
ਆ, ਉਹਦੇ ਬਾਕੀ ਆਪਣੇ ਤਿੰਨ।
ਵੈਸੇ ਇੱਕ ਗੱਲ ਆ ਚਾਹੇ ਸਿਆਣੇ ਬਹੁਤ ਨੇ ਨਾ ਇਹ। ਆਪਣੇ ਇੱਕ ਆਹ ਨੇ ਜੀ, ਇਹ ਪੱਗ ਦੇ ਨੇ ਤਿੰਨ ਕਤੂਰੇ।
ਭਿੰਡੀ।
ਇੱਕ ਗੱਲ ਆ, ਚਾਹੇ ਸਿਆਣੇ ਬਹੁਤ ਨੇ ਹਨਾ, ਨਾ ਇਹਨਾਂ ਦਾ ਕੋਈ ਡਰ ਵੀ ਨਹੀਂ ਹੈਗਾ। ਜਿਵੇਂ ਮੰਨ ਲਓ ਜਵਾਕਾਂ ਵਾਲੇ ਘਰ ਦੇ ਵਿੱਚ ਆਪਾਂ ਰੱਖਣੇ ਹੋਣ ਤਾਂ ਇਹਨਾਂ ਦਾ ਨੁਕਸਾਨ ਨਹੀਂ ਹੈਗਾ ਕੋਈ, ਤਾਂ ਡਰ ਨਹੀਂ ਹੈ ਨਾ ਵੀ ਜਵਾਕਾਂ ਨੂੰ ਕੋਈ ਨੁਕਸਾਨ ਪਹੁੰਚਾ ਦੇਣਗੇ ਇਹ। ਆਮ ਜਿਵੇਂ ਆਪਾਂ ਦੇਖਦੇ ਹਾਂ ਵੀ ਕਈ ਵਾਰ ਕਿੰਨਾ ਆ ਪੱਗ ਆਪਣੇ ਆਹ ਪਿੱਟ ਬੁੱਲਾਂ ਨੇ ਕਿੰਨਾ ਨੁਕਸਾਨ ਕਰਿਆ ਲੋਕਾਂ ਦਾ ਨਾ, ਜਵਾਕਾਂ ਦਾ, ਤਾਂ ਉਹ ਚੀਜ਼ ਦਾ ਇਹਨਾਂ ਤੋਂ ਯਾਨੀ ਬਚਤ ਆ, ਕੋਈ ਡਰ ਨਹੀਂ ਹੈਗਾ ਇਹਨਾਂ ਦਾ।
ਇਹਦੇ ਦੰਦ ਤਾਂ ਵਿਚਾਰੇ ਦੇਖ ਜਮੇ ਜਵਾਕਾਂ ਵਰਗੇ ਦੰਦ ਨੇ। ਕੋਕੋ ਪੁੱਤ, ਕੋਕੋ ਬੱਚੇ, ਆ ਜਾ ਬੱਚੇ।
ਹੂੰ ਆਹ ਕਿੰਨਾ ਸੋਹਣਾ ਲੱਗਦਾ ਛੋਟਾ ਜਿਹਾ, ਹਲੇ ਅੱਖਾਂ ਵੀ ਨਹੀਂ ਖੁੱਲੀਆਂ ਇਹਦੀਆਂ। ਵਿਗਲ ਕੋਕੋ ਕੋਕੋ ਕੈਂਡੀ ਲੱਗੀ ਹੋਈ ਹੈ ਖੇਲਣ ਉਹਨਾਂ ਨਾਲ। ਕੈਂਡੀ ਦੇ ਜਵਾਕ ਨੇ ਆ ਤਿੰਨ, ਤੇ ਆਹ ਸਾਡੀ ਕੋਕੋ ਆ, ਆਹ ਕੈਂਡੀ ਆ, ਤੇ ਆਹ ਆਪਣੀ ਨਵੀਂ ਆ। ਇਹਦਾ ਨਾਂ ਹਜੇ ਰੱਖਣਾ, ਇਹਦਾ ਨਾਂ ਫਿਰ ਤੁਹਾਨੂੰ ਦੱਸਾਂਗੇ ਸਾਰਿਆਂ ਨੂੰ ਕੀ ਆ। ਤੁਹਾਨੂੰ ਨਾ ਇਹ ਇੱਕ ਆਈਟਮ ਚੀਜ਼ ਦਿਖਾਉਣੀ ਸੀਗੀ, ਦਿਖਾਉਣੀ ਰਹਿ ਗਈ ਕੋਠੇ ਤੋਂ, ਮੈਨੂੰ ਪਤਾ ਨਹੀਂ, ਚਾਚੇ ਨੇ ਹੁਣ ਦੱਸਿਆ। ਆਹ ਦੇਖੋ, ਆਹ ਨਾ ਇਹਦਾ ਇੱਕ ਟੋਟਾ ਟੁੱਟ ਕੇ, ਜਿਵੇਂ ਕਹਿ ਦਈਏ ਆਪਾਂ ਇਹਦਾ ਟੀਨਾਂ ਦਾ, ਤੇ ਇਹ ਇਹਦੇ ਵਿੱਚ ਦੇਖੋ ਆਹ ਜਿਹੜਾ ਦਰਖਤ ਜਿਹਾ ਲੱਗਿਆ ਖੰਜੂਰ ਜਿਹਾ, ਇਹਦੇ ਵਿੱਚ ਵੜ ਗਿਆ। ਦੇਖੋ ਕਿਹੜੇ ਹਿਸਾਬ ਨਾਲ ਕਿੰਨਾ ਵਿੱਚ ਵੜਿਆ ਹੋਇਆ, ਸਿੱਧਾ ਜਾ ਕੇ ਨਾ ਟੁੱਟ ਕੇ ਛੋਟਾ ਜਿਹਾ ਟੋਟਾ। ਜੇ ਮੰਨ ਲਓ ਰੱਬ ਨਾ ਕਰੇ ਇਹੀ ਟੋਟਾ ਜੇ ਕਿਸੇ ਦੇ ਵੱਜਦਾ ਤਾਂ ਕਿੰਨਾ ਨੁਕਸਾਨ ਹੋਣਾ ਸੀ ਹਨਾ। ਸੋ ਸੋ ਇਹ ਚੀਜ਼ ਦਾ ਆਪਣਾ ਬਹੁਤ ਜ਼ਿਆਦਾ ਬਚਤ ਰਹਿ ਗਈ ਵੀ ਕਿਸੇ ਦੇ ਵੱਜਿਆ ਨਹੀਂ ਹਨਾ ਚਾਚਾ। ਜਿਹੜੇ ਹਿਸਾਬ ਨਾਲ ਉਹ ਛੋਟਾ ਜਿਹਾ ਟੋਟਾ ਨਿਕਲ ਕੇ ਵਿੱਚ ਘੁਸਿਆ ਉਹਦੇ, ਜੇ ਕਿਸੇ ਤੇ ਵੱਜਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦਾ ਜੀ ਉਹ।
ਯਾਰ ਉਹਦੇ ਤੇ ਤੂੰ ਦਰਖਤ ਦੇ ਵਿੱਚ ਹੀ ਆਪਾਂ ਕਿੱਲ ਨਹੀਂ ਕੱਢ ਸਕਦੇ ਹਨਾ।
ਹਾਂ ਸਹੀ ਗੱਲ ਆ, ਬੰਦੇ ਹੀ ਬੰਦੇ ਨੂੰ ਗਾਲ ਦਿੰਦਾ ਜੇ ਕਿਸੇ ਤੇ ਵੱਜਦਾ ਉਹ। ਪਰਮਾਤਮਾ ਦੀ ਕਿਰਪਾ ਨਾਲ ਇਹ ਚੀਜ਼ ਦੀ ਬਹੁਤ ਬਚਤ ਰਹੀ ਆ ਵੀ ਪਰਲੇ ਪਾਸੇ ਕਿਸੇ ਤੇ ਵੱਜਿਆ ਨਹੀਂ ਜਾ ਕੇ ਉਹ। ਜਿਹੜੇ ਹਿਸਾਬ ਨਾਲ ਦਰਖਤ ਦੇ ਵਿੱਚ ਵੜ ਗਿਆ ਉਹਨੇ, ਜੇ ਬੰਦੇ ਦੇ ਵੱਜਦਾ ਬੰਦੇ ਦੇ ਵੀ ਉਸੇ ਤਰ੍ਹਾਂ ਵਿੱਚੇ ਵੜਨਾ ਸੀ ਆ ਕੇ। ਤੇ ਬਚਤ ਰਹਿ ਗਈ ਜਾਣੀ ਇਹ ਚੀਜ਼ ਦੀ ਬਹੁਤ। ਬੀਬੀ ਕੀ ਕਹਿਣੀ ਆ ਤੂੰ?
ਮੈਂ ਮੈਂ ਤਾਂ ਕਹਿੰਦੀ, ਮੈਂ ਕਿਹਾ ਬਹੁਤ ਬਚਤ ਹੋ ਗਈ।
ਬਚਤ ਹੋ ਗਈ ਬਹੁਤ ਜ਼ਿਆਦਾ ਵੀ ਉਹ ਚੱਕ ਕੇ ਲਿਆਈਏ ਹੁਣ ਉਧਰੋਂ।
ਹਾਂ, ਚੱਕਣੇ ਨੇ ਉਹ। ਹੁਣ ਇਹਨੇ ਕਿਰਾਏ ਜਾਣਾ।
ਸਿਮੀਆਂ ਚ ਨੇ ਜਾਣਾ, ਫਿਰ ਕਦੋਂ ਚੱਕਣੇ ਆ?
ਇੱਕ ਦਿਨ ਅੱਧਾ ਪੱਤਾ ਹੋਰ ਚਾਹੀਦਾ।
ਕਰਮੀਆਂ ਚ ਹੀ ਕਰਦਾ
ਉਹ ਤਾਂ ਉਹ ਕਰਦਾ।
ਉਹ ਐਂਗਲ ਜੇ ਆਪਣੇ ਉਧਰਲੇ ਪਾਸੇ ਉਹਨਾਂ ਦੇ ਘਰੇ ਪਏ ਨੇ ਜਿਹੜੇ ਐਂਗਲ ਜੇ ਚੱਕ ਕੇ ਲਿਆਉਣੇ ਆ। ਬਾਕੀ ਤਾਂ ਕਿੱਲ ਕੁੱਲ ਜੇ ਸੀਗੇ ਜਿਹੜੀਆਂ ਲਾਈਆਂ ਹੁੰਦੀਆਂ ਨੇ ਕਿੱਲੀਆਂ ਜਿਹੀਆਂ, ਉਹ ਤਾਂ ਫੜਾ ਗਏ ਸੀ ਆਪ ਹੀ, ਤੇ ਐਂਗਲ ਉਵੇਂ ਹੀ ਪਏ ਨੇ। ਇੱਧਰਲੇ ਘਰੇ ਵੀ ਥੋੜਾ ਜਿਹਾ ਕਰਮੀ ਅੱਛੇ ਕਹਿੰਦੀ ਵੀ ਟੋਟਾ ਜਿਹਾ ਟੁੱਟ ਗਿਆ ਇੱਕ। ਤੁਹਾਨੂੰ ਪਤਾ ਆਲ ਰਾਊਂਡਰ ਆ ਉਹ, ਲੱਗਿਆ ਹੋਇਆ ਹੁਣ ਲੋਡ ਕਰਨ ਦੇਖਦੇ ਆ। ਹਾਂ ਚਾਚਾ, ਕੀ ਚੱਕਰ ਹੋ ਗਿਆ ਜੀ ਇਹ?
ਯਾਰ ਇਹ ਉੱਡ ਗਈ ਸੀ ਇੱਥੋਂ,
ਅੱਛਾ ਨਿਕਲ ਗਿਆ ਸੀ ਇੰਨਾ ਕੁ ਪੀਸ ਹੈ।
ਉੱਡ ਕੇ ਭੱਜ ਗਿਆ ਸੀ ਇਹ, ਬਚਾ ਕਰ ਲਿਆ ਮੈਂ ਹੈ,
ਕਿੱਥੋਂ ਲਿਆਂਦਾ ਚੱਕ ਕੇ ਇਹ? ਕਿੱਥੋਂ ਚੱਕ ਕੇ ਲਿਆਂਦਾ?
ਇੱਥੇ ਹੀ ਗਿਆ ਸੀ ਇਹ ਜਾਨੂ ਮੈਂ ਕਵਰ ਕਰਕੇ ਆ ਕੇ
ਇਹ ਇੱਧਰੇ ਚਲੇ ਗਏ ਆ। ਸੋ ਇੱਧਰਲੀਆਂ ਟੀਨਾਂ ਵੀ ਆਪਣੀਆਂ ਥੋੜੀਆਂ ਉਹ ਹੋ ਗਈਆਂ ਹਨਾ।
ਹੋਰ।
ਚਾਚਾ ਇਹਦੇ ਬਾਰੇ ਕੀ ਕਹੇਗਾ ਤੂੰ ਦੋ ਗੱਲਾਂ ਵੀ?
ਇਹ ਬਾਕੀ ਮੈਂ ਕੁਆਲਿਟੀ ਕਰੀ ਆ ਬੰਦੇ ਨੇ ਕਾ, ਜਾਣੀ ਕਿ ਆਪਾਂ ਆਪਦੀ ਕੁਆਲਿਟੀ ਸੀ ਇਹ ਤਾਂ ਬਚ ਨਹੀਂ, ਇਹ ਬਚਣਾ ਸੀ, ਇਹ ਵੀ ਨਹੀਂ ਸੀ
ਹੂੰ ਅੱਛਾ, ਨਹੀਂ ਉਧਰਲੀਆਂ ਟੀਨਾਂ ਉੜਨ ਦੇ ਵਿੱਚ ਸਭ ਤੋਂ ਵੱਡਾ ਕਾਰਨ ਮੈਂ ਦੇ ਹਿਸਾਬ ਨਾਲ ਆਪਾਂ ਦਰਖਤਾਂ ਨੂੰ ਮੰਨ ਸਕਦੇ ਹਾਂ ਵੀ ਜੇ ਦਰਖਤ ਤੋਂ ਨਾ ਵੱਢਦੇ ਉੱਥੋਂ ਤਾਂ ਬਚਤ ਹੋ ਸਕਦੀ ਸੀ।
ਫੁੱਲ ਬਚ ਸੌ ਸੌ ਚੋਂ ਸੌ ਸੀ।
ਚੱਲ ਤਾਂ ਇੱਕ ਚੀਜ਼ ਹੋਰ ਦੇਖ ਚਾਚਾ ਵੀ ਦਰਖਤਾਂ ਦਾ ਫਾਇਦਾ ਕਿੰਨਾ ਹਨਾ, ਦਰਖਤਾਂ ਦਾ ਕਿੰਨਾ ਫਾਇਦਾ ਯਾਰ।
ਪਤਾ ਕੀ ਹੈ ਫਾਇਦਾ ਇਹ ਸੀ, ਇਹਨੇ ਹਵਾ ਨਹੀਂ ਆਉਣ ਦਿੱਤੀ।
ਮੈਂ ਉਹੀ ਗੱਲ ਕਰਦਾ ਵੀ ਦਰਖਤਾਂ ਦਾ,
ਇਹਨੇ ਆ ਜਿਹੜੀ ਇਹ ਚਾਦਰ ਉੱਡੀ ਆ, ਇਹਦੇ ਕਾਰਨ ਇਹਨੇ ਟੱਕਰ ਨਹੀਂ ਇਹਨੇ ਵੰਡ ਦਿੱਤੀ,
ਮੈਂ ਉਹੀ ਗੱਲ ਕਰਦਾ ਵੀ ਚਾਚਾ ਦਰਖਤਾਂ ਦਾ ਕਿੰਨਾ ਫਾਇਦਾ ਵੀ ਦਰਖਤ ਦੇਖ ਆਪਾਂ ਨੂੰ ਆਕਸੀਜਨ ਪੱਖੋਂ ਵੀ ਦਰਖਤਾਂ ਦਾ ਫਾਇਦਾ ਹਨਾ।
ਟੱਕਰ ਨਹੀਂ ਇਹਨੇ ਵੰਡ ਦਿੱਤੀ ਇਹ ਚ। ਬਿਲਕੁਲ, ਇਹ ਟੱਕਰ ਨਹੀਂ ਵੰਡ ਦਿੱਤੀ, ਟੱਕਰ ਕਰਕੇ ਰੋਕ ਗਈ ਹਵਾ।
ਹਾਂ ਤੇ ਦਰਖਤ ਦੇਖ ਲੈ ਇਹੋ ਜਿਹੀਆਂ ਚੀਜ਼ਾਂ ਵੀ ਰੋਕਦੇ ਆ ਹਨਾ।
ਬਿਲਕੁਲ
ਸੋ ਆਪਾਂ ਤੂੰ ਕੀ ਕਹਿਣਾ ਚਾਹੁੰਦਾ ਵੀ ਦਰਖਤ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ?
ਵੱਧ ਤੋਂ ਵੱਧ। ਤੇ ਆਹ ਮੇਰਾ ਬਨੇਰਾ ਲੱਗਿਆ ਹੋਇਆ, ਦੇਖ ਇੱਧਰ, ਹੈਲੋ, ਆਹ ਦੇਖ ਇੱਧਰ, ਸਾਰਾ ਮੇਰਾ ਬਨੇਰਾ ਲੱਗਿਆ ਹੋਇਆ ਉਹਦੇ ਪਾਈਪਾਂ ਦਾ, ਉਹਦਾ ਐਂਗਲ ਦਾ।
ਹਾਂ ਹੂੰ ਹੂੰ
ਜਿਹੜਾ ਉੱਥੇ ਬਨੇਰਾ ਸੀਗਾ ਉਹ ਬਨੇਰਾ ਇੰਨਾ ਤਗੜਾ ਵਾ ਵੀ ਉਹਨੇ ਹਵਾ ਪੈਣ ਹੀ ਨਹੀਂ ਦਿੱਤੀ ਐਂਗਲ ਨੇ।
ਅੱਛਾ ਹਾਂ
ਉੱਪਰ ਚਾਦਰ ਤੇ ਕੋਈ ਹੈਗਾ ਬਨੇਰਾ ਲਾਇਆ ਹੋਇਆ? ਕੋਈ ਨਹੀਂ ਹੈਗਾ, ਸਿੰਪਲ ਚਾਦਰਾਂ ਪਈ।
ਹਾਂ ਨਹੀਂ ਹੈ ਇਹ। ਫਿਰ ਤੂੰ ਦਿਮਾਗ ਨਾਲ ਚੱਲਿਆ ਨਾ ਚਾਚਾ, ਤੇਰਾ ਦਿਮਾਗ ਆ ਜਿਹੜਾ, ਤੂੰ ਆਲ ਰਾਊਂਡਰ ਆ, ਤੇਰਾ ਕੋਈ ਕਹਿਣਾ ਥੋੜ੍ਹਾ ਵਾ।
ਇਹ ਮੈਂ ਆਪ ਇਹ ਸ਼ੈੱਡ ਵੀ ਮੇਰਾ ਤਕਰੀਬਨ ਆਪਦਾ ਸਾਰਾ ਬਣਾਇਆ ਹੋਇਆ ਤਾਮੀਆਮ ਤੇ ਸਾਰਾ ਹੀ ਆ।
ਹਾਂ
ਨਾਲੇ ਉਹ ਦੇਖ ਲਾ ਕਿੰਨੀ ਹਨੇਰੀ ਆਈ ਆ, ਤੂੰ ਐਂ ਦੱਸ ਦੇ, ਆਈ ਆ ਨਾ ਫੁੱਲ?
ਹਾਂ ਹਾਂ
ਹਜੇ ਵੀ ਦੋ ਹੁੱਕਾਂ ਤਿੰਨ ਉਹਦੇ ਉਹਨਾਂ 'ਚ ਹੈ ਨਹੀਂ ਆ, ਉਹ ਪਰਲੀਆਂ ਉਹਨਾਂ 'ਚ ਵਿਦਆਊਟ ਹੁੱਕਾਂ ਖੜੀਆਂ ਨੇ, ਜਿਵੇਂ ਹਨੇਰੀ ਆਈ ਆ ਲੈ ਜਾਂਦੀ ਸਭ ਕੁਛ ਚੱਕ ਕੇ।
ਹਾਂ ਸਹੀ ਗੱਲ ਆ, ਸਹੀ ਗੱਲ ਆ ਵੀ ਇਹ ਗੱਲ ਮੰਨਣ ਵਾਲੀ ਆ ਚਾਚੇ ਦੀ। ਇਹ ਮੈਂ ਤੈਨੂੰ ਜ਼ੂਮ ਕਰਕੇ ਦਿਖਾਉਣਾ, ਬਹੁਤ ਵਧੀਆ ਗੱਲ ਦੱਸੀ ਆ ਕਿ ਚਾਚੇ ਨੇ ਤੇ ਉਹ ਆਪਾਂ ਟੀਨਾਂ ਲਈ ਐਂਗਲ ਐਂਗਲ ਪਾਉਂਦੇ ਹੁੰਦੇ ਆ ਟੀਨਾਂ ਲਈ ਜਿਹੜੇ।
ਬਨੇਰਾ ਲਾਉਂਦੇ ਨੇ ਜਿੱਥੇ ਲੋਕ ਬਨੇਰ ਬਨੇਰਾ ਲਾਉਂਦੇ ਨੇ ਉੱਥੇ
ਸੋ ਆਹ ਦੇਖੋ, ਇਹ ਆਹ ਐਂਗਲ ਇੱਥੇ ਵੀ ਐਂਗਲ ਹੈਗਾ, ਇੱਥੇ ਵੀ ਹੈਗੀ ਆ ਨਾ ਹੁੱਕਾਂ, ਆ ਇੱਥੇ ਹੁੱਕਾਂ ਹੀ ਨਹੀਂ ਹੈਗੀਆਂ,
ਜਿਹੜੀ ਉਹ ਕੰਧ ਆ, ਜਿਹੜੀ ਕੰਧ ਆ ਉਹਦੇ ਕੰਧ ਦੇ ਲਵੇ ਨਾ ਬਨੇਰਾ ਲੱਗਿਆ, ਉਹ ਐਂਗਲ ਪਾਇਆ ਹੋਇਆ ਮੇਰਾ। ਉਹ ਆ ਦੋ ਆ ਦੋ ਨੂੰ ਹੁੱਕਾਂ ਨਹੀਂ ਪਾਈਆਂ ਹੋਈਆਂ, ਤਾਂ ਵੀ ਤਾਂ ਵੀ ਚਾਦਰਾਂ ਨਹੀਂ ਉੱਠੀ
ਉਹਦੇ ਕਰਕੇ ਬਚਤ ਰਹਿ ਗਈ। ਹੂੰ, ਤਾਂ ਵੀ ਖੜੀਆਂ ਨੇ। ਨਹੀਂ ਮਤਲਬ ਇਹ ਮੈਂ ਪ੍ਰੈਕਟੀਕਲੀ ਨਹੀਂ ਸਮਝਿਆ ਚਾਚਾ ਤੇਰੇ ਕਹਿਣ ਤੋਂ ਭਾਵ ਕਿਵੇਂ ਬਚੀਆਂ ਨੇ, ਇੱਕ ਵਾਰ ਮਾੜਾ ਜਿਹਾ ਦੱਸ ਇਹ ਚੀਜ਼।
ਯਾਰ। ਬਚੀਆਂ ਨੇ ਬਚੀਆਂ। ਮੇਰੀ ਗੱਲ ਸੁਣ, ਜਿਹੜੀ ਹਵਾ ਹੁੰਦੀ ਆ ਨਾ ਉੱਤਰ, ਹਵਾ ਪੈਣ ਦਾ ਕਾਰਨ ਇਹੀ ਹੁੰਦਾ, ਜੇ ਬਨੇਰਾ ਲੱਗਿਆ ਹੋਵੇ ਉਹਦੀ ਟੱਕਰ ਬਣ ਗਈ, ਉਧਰੋਂ ਹਵਾ ਆ ਗਈ, ਇਹਨਾਂ ਦੇ ਵਿੱਚ ਹਵਾ ਵੜ ਜਾਣੀ ਆ।
ਹਾਂ। ਹੂੰ ਹੂੰ ਹਾਂ
ਉੱਥੇ ਆਪਣੇ ਸਪੋਰਟ ਨਹੀਂ ਹੋਏਗੀ ਥੱਲੇ ਜਮਾਂ ਹੀ ਕਿਸੇ ਦੇ ਵੀ।
ਹਾਂ
ਕੰਧ ਤੇ ਅਗਲਾ ਚਾਦਰ ਧਰ ਕੇ ਉੱਤੇ ਬਨੇਰਾ ਲਾਉਣ ਲਾਉਣ ਦਾ, ਇਧਰੋਂ ਮਾਲ ਡਿੱਗਦਾ, ਉਹ 'ਚ ਫਸ ਜਾਂਦਾ ਫਸ ਜਾਂਦਾ ਕੁਛ ਉਹ 'ਚ ਕ੍ਰਾਸ ਹੋ ਜਾਂਦਾ ਕੁਛ, ਉੱਥੇ ਜਦੋਂ ਹਵਾ ਪੈਂਦੀ ਆ ਤਾਂ ਉੱਥੋਂ ਐ ਚੱਕਣ ਲੱਗ ਜਾਂਦੀ ਹੈ, ਸਾਹ ਮਾਰਨ ਲੱਗ ਜਾਂਦੀ ਨੇ।
ਹਾਂ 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 ਹੂੰ ਓਕੇ
ਸਾਹ ਮਾਰਿਆ ਹੋਇਆ ਕੇਰਾਂ ਹਵਾ ਵੜੀ ਨਹੀਂ ਤੇ ਚੱਕ ਲਿਆ ਸਾਰਾ ਕੁਛ, ਤਾਂ ਸਭ ਲੈ ਜਾਂਦੀ ਆ।
ਓਕੇ ਓਕੇ।
ਫਿਰ ਕਹਿੰਦੀ ਆ ਜਾ, ਫਿਰ ਇੱਕ ਵਾਰ ਦੀ ਹੋਈ ਆ ਮੈਂ। ਹੁਣ ਜਿੱਦਣ ਇਹ ਪਾਈਆਂ ਸੀ ਉਦਣ ਮਿਨੀਮੈਕਸ ਹਨੇਰੀ ਚੱਲਦੀ ਸੀ, ਯਾਨੀ ਕਿ ਪੰਜਾਹ ਪਰਸੈਂਟ ਹਵਾ ਚੱਲਦੀ ਸੀ, ਤੇ ਜਦ ਬੰਦੇ ਚੱਕਦੇ ਸੀ ਤਾਂ ਬੰਦੇ ਹਵਾ ਐਂ ਕਰਦੀ ਸੀ, ਚਾਦਰ ਪਰੇ ਨੂੰ ਜਾਂਦੀ ਸੀ।
ਹੁਣ ਫਿਰ ਹੂੰ ਹੂੰ ਅੱਛਾ।
ਉਸ ਟਾਈਮ ਪਾ ਕੇ ਸੀ ਇਹ ਛੱਡਤੀਆਂ।
ਹੂੰ
ਬੰਦਾ ਕਹਿੰਦਾ ਵੀ ਹੁੱਕਾਂ ਆਪਾਂ ਕੱਲ ਨੂੰ ਪਾਉਣੀਆਂ ਨੇ। ਮੈਂ ਉਹਨੂੰ ਹਜੇ ਕਹਿ ਰਿਹਾ, ਮੈਂ ਕਿਹਾ ਯਾਰ ਇਹ ਉੱਡ ਜਾਣਗੀਆਂ।
ਹੂੰ ਹੂੰ
ਕਹਿੰਦਾ ਜੇ ਉੱਡ ਗਈਆਂ ਤਾਂ ਮੈਂ ਪਾਉਂ ਆਪੇ ਨਵੀਆਂ।
ਹੂੰ ਹੂੰ
ਹਾਲਾਂਕਿ ਸਾਰੀ ਚਾਦਰ ਆਪਣੀ ਪੁਰਾਣੀ ਆ ਟੋਟਲੀ, ਸ਼ੈੱਡ ਸੀਗਾ ਇਹ।
ਹਾਂ, ਇਹ ਆਪਣੀਆਂ ਪਹਿਲਾਂ ਜਿਹੜਾ ਇੱਥੋਂ ਪਾਇਆ ਹੁੰਦਾ ਸੀਗਾ ਡੰਗਰਾਂ ਵਾਲਾ, ਉਹਦੇ ਤੇ ਪਾਈਆਂ ਹੁੰਦੀਆਂ ਸੀ।
ਹਾਂ, ਸਾਰੀ ਚਾਦਰ ਉਹਦੀ ਲੱਗੀ ਆ, ਇੱਕ ਇੱਕ ਵੀ ਨਹੀਂ, ਇੱਕ ਵੀ ਨਹੀਂ, ਇੱਕ ਵੀ ਨਹੀਂ ਹੈਗਾ।
ਵਿੱਚ ਮੈਂ ਕਹਿੰਦਾ ਮਾੜੀ ਮੋਟੀ ਨਵਾਂ ਪੀਸ ਆ, ਜਿਵੇਂ ਕਾਹ ਨਵਾਂ ਪੀਸ ਪਿਆ। ਹਾਂ, ਸਾਰੇ ਪੁਰਾਣੇ ਨੇ।
ਇਹ ਉਲਟਾ ਕੇ ਪਾਏ। ਹਾਂ, ਇਹ ਉਲਟਾ ਕੇ ਪਾਏ ਨੇ।
ਓਕੇ, ਇਹ ਵੀ ਸਾਰੀਆਂ ਪਹਿਲਾਂ ਐਸ ਲੋਟ ਇੱਥੋਂ ਸਿੱਧੀਆਂ ਪਾਈਆਂ ਹੁੰਦੀਆਂ ਸੀ ਐਂ ਡੰਗਰਾਂ ਨੂੰ, ਐਸ ਲੋਟ ਇੱਧਰਲੇ ਪਾਸੇ ਪਾਇਆ ਹੁੰਦਾ ਸੀ ਉਹ, ਜਿਵੇਂ ਕੰਧ ਆ ਉਹਦੇ ਸਾਹਮਣੇ ਸੇਧ ਨੂੰ।
ਹਾਂ
ਮੁੜ ਕੇ ਫਿਰ ਇਹ ਉਹ ਢਾਹ ਕੇ ਇੱਧਰਲੇ ਪਾਸੇ ਕਰ ਲਿਆ ਡੰਗਰਾਂ ਨੂੰ। ਇਹ ਕਾਫੀ ਲੰਬਾ ਪਾਇਆ ਹੁੰਦਾ ਸੀ ਪਹਿਲਾਂ, ਉੱਥੇ ਪਾਈਆਂ ਹੁੰਦੀਆਂ ਸੀ ਟੀਨਾਂ ਇਹ।
ਹਾਂ, ਉਹਨਾਂ 'ਚ ਇਹ ਇੰਨੀ ਵਰਤੋਂ ਨਹੀਂ ਦੀ ਆ ਰਹੀ ਜਿੰਨੀ ਇੱਥੇ ਆਈ ਆ ਵਰਤੋਂ।
ਸੋ ਹੂੰ ਫਿਰ ਵੀ ਬਚ ਗਿਆ। ਹੁਣ ਚਾਚਾ ਤੂੰ ਇਹਦਾ ਕੀ ਕਰ ਰਿਹਾ?
ਇਹ ਮੈਂ ਇੱਥੇ ਹੁੱਕ ਲਾ ਰਿਹਾ
ਹੁਣ ਇਹ ਜਿਹੜੀ ਟੁੱਟ ਗਈ, ਇਹਦਾ ਤੂੰ ਜਾਣੀ ਦੇਸੀ ਜਿਵੇਂ ਕਹਿ ਲਈਏ ਜੁਗਾੜ ਕਰ ਰਿਹਾ।
ਇਹਦਾ ਇਹਦਾ ਨਾ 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 ਨਾ, ਇਹ ਚਾਦਰ ਆ ਜਿਹੜੀ ਨਾ, ਉਹਦੇ ਹੁੱਕ ਗਲੀ ਨਿਕਲੀ ਹੋਈ ਹੈ ਨਾ, ਹੁੱਕ ਨਹੀਂ ਦੀ ਪਾਈ ਬਸ।
ਹੂੰ ਹੂੰ ਅੱਛਾ, ਹੁਣ ਤੇ ਇਹਤੇ ਹੁੱਕ ਪਾਏਗਾ।
ਉੱਪਰੋਂ ਪਲੇਨ ਆਊ, ਥੱਲੇ ਭੋਰਾ ਨਹੀਂ ਜਾਣਨ ਜਾ ਉਹ ਜਾਊ।
Okay okay.
ਯਾਰ ਅੱਧੀ ਟੁੱਟੀ ਚੀਜ਼ ਆ ਜਿਹੜੀ, ਜੇ ਤਾਂ ਬੰਦਾ ਕਾਰੀਗਰ ਆ ਫਿਰ ਤਾਂ ਕੰਮ ਲੈ ਗਿਆ, ਨਹੀਂ ਮਿਸਤਰੀ ਦਾ ਕਹਿਣਾ ਨਵੀਂ ਲਿਆ ਬਾਈ।
ਹੂੰ ਹਾਂ ਹਾਂ, ਨਵੀਂ ਲਿਆ, ਸਹੀ ਗੱਲ ਆ।
ਉਹਨੇ ਤਾਂ ਕਹਿਣਾ ਤੇਰੀ ਜੇਬ ਚੱਲਦੀ ਆ।
ਸੋ ਇਹ ਸੀਗਾ ਜੀ ਆ ਆਪਣਾ ਪਿੰਡ ਆ, ਪਿੰਡ ਲੰਡਾ,
ਜਦੋਂ ਆਪਾਂ ਧਰਿਆ ਸੀ ਤਾਂਜਾਮ, ਮਿਸਤਰੀ ਮੈਨੂੰ ਵੀ ਕਹਿੰਦਾ ਕਿ ਚਾਦਰਾਂ ਕਰਕੇ ਕਹਿੰਦਾ ਇੰਨੀਆਂ ਆਉਣਗੀਆਂ,
ਸਿਟੀ ਦੋਰਾਹਾ, ਤਹਿਸੀਲ ਪਾਇਲ, ਡਿਸਟ੍ਰਿਕਟ ਲੁਧਿਆਣਾ।
ਕਹਿੰਦਾ ਨਵੀਆਂ ਆਉਣਗੀਆਂ ਇੰਨੀਆਂ ਚਾਦਰਾਂ, ਮਿਸਤਰੀ ਕਹਿੰਦਾ।
ਇੱਧਰਲੇ ਪਾਸੇ ਵੀ ਨੁਕਸਾਨ ਹੋਇਆ ਆਪਣੀਆਂ ਉਹ ਟੀਨਾਂ ਦਾ, ਇੱਧਰਲੇ ਪਾਸੇ ਤਾਂ ਥੋੜਾ ਹੀ ਹੋਇਆ। ਕਰਮੀ ਚਾਚਾ ਤੂੰ ਬਾਈ, ਚਾਚਾ ਤੇਰਾ ਜਿਹੜਾ ਦਿਮਾਗ ਆ ਨਾ, ਤੂੰ ਇਸ ਇਸ ਹਿਸਾਬ ਨਾਲ ਦਿਮਾਗ ਨਾਲ ਚੀਜ਼ ਪਾਉਣਾ, ਤੇਰੀ ਬਚਤ ਤਾਂ ਹੀ ਰਹਿ ਗਈ।
ਉਹ ਤਾਂ ਆਪਾਂ ਪਾਈਏ ਨੇ।
ਮੈਂ ਤਾਂ ਹੀ ਕਹਿਣਾ ਉਹਨਾਂ ਵੀ ਇਹ ਦਰਸ਼ਕ ਜਿਹੜੇ ਚਾਹਣ ਵਾਲੇ ਨੇ, ਤੇਰੇ ਫੈਨਸ ਨੇ ਜਿਹੜੇ, ਵੀ ਤੂੰ ਇਹਨਾਂ ਨੂੰ ਦੱਸਿਆ ਕਰ ਮਾੜਾ ਮੋਟਾ।
ਤੇ ਤਾਂ ਕਰਕੇ ਮੰਨਣਗੇ।
ਦੱਸਾਂਗੇ ਹਜੇ ਨੁਕਤੇ ਕਿੱਥੇ ਦੇਣੇ ਨੇ, ਹਜੇ ਗੇਟ ਬਣਾ ਕੇ ਆਉਣਾ ਮੈਂ ਹੁਣ
ਕਿੱਥੇ?
ਆਪਣੇ ਤੇਰੀ ਭੂਆ ਦੇ,
ਅੱਛਾ,
ਉਹਦੀ ਸਾਈ ਆਈ ਪਈ ਆ।
ਉਹ ਦਿਖਾਵਾਂਗੇ ਆਪਾਂ। ਸੋ ਧੰਨਵਾਦ ਜੀ, ਆਪਣਾ ਇਹ ਛੋਟਾ ਜਿਹਾ ਆਮ ਜਿਹਾ ਵਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਤੇ ਜੇ ਕੋਈ ਘਾਟ ਕਮੀ ਲੱਗਦੀ ਆ ਕਮੈਂਟ ਕਰਕੇ ਦੱਸੋ ਹਨਾ, ਤਾਂ ਤੁਹਾਡੀਆਂ ਗੱਲਾਂ ਤੋਂ ਸਿੱਖ ਕੇ ਕੁਛ ਨਾ ਕੁਛ ਅਸੀਂ ਉਸ ਹਿਸਾਬ ਨਾਲ ਬਲੌਗ ਬਣਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਤੇ ਸਾਨੂੰ ਕੋਈ ਬਾਹਲੇ ਵਧੀਆ ਤਾਂ ਬਣਾਉਣੇ ਨਹੀਂ ਆਉਂਦੇ ਬਲੌਗ, ਤੇ ਜੇ ਤੁਸੀਂ ਕੁਛ ਨਾ ਕੁਛ ਦੱਸੋਗੇ, ਹੋ ਸਕਦਾ ਵੀ ਤੁਹਾਡੀਆਂ ਦੱਸੀਆਂ ਹੋਈਆਂ ਗੱਲਾਂ ਸਾਡੇ ਕੰਮ ਆ ਜਾਣ। ਇਸ ਕਰਕੇ ਮੈਂ ਚਾਹੁੰਦਾ ਹੁੰਦਾ ਵੀ ਤੁਸੀਂ ਕੋਈ ਨਾ ਕੋਈ ਸੁਝਾਅ ਜ਼ਰੂਰ ਦਿਆ ਕਰੋ, ਦੱਸਿਆ ਕਰੋ ਕਿੱਥੇ ਅਸੀਂ ਗਲਤ ਹਾਂ, ਕੀ ਸਾਡੀ ਗਲਤੀ ਆ, ਸਾਰਾ ਕੁਝ ਦੱਸਿਆ ਕਰੋ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ, ਤੇ ਧੰਨਵਾਦ ਜੀ।
ਕੀ ਜਾਂਦੇ ਨੇ ਸਿਕਸ ਐਮ ਦੇ ਫੱਟੇ ਬਾਈ ਹੁਣ।